जो होवा ओ हो वत सो जाने प्रभु अपने का हुकम पहचाने जो हो गया ओण हीसी हुकम अदिके पिछले साल दी गल्ला बंगला साहब तो कथा करके ज्यों मैं आ रहे हां सीढ़ियां तो उतर रहे हैं। एक बड़ा ही चोटी दा लिखा रही है नामवर्ष जेते लेख ਹਿੰਦੀ ਦੇ ਛੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ ਬੜਾ ਮਨਿਆ ਮਨਿਆ ਪ੍ਰਤਿਸ਼ਠਿਤ ਬੰਦਾ ਪੰਚਾਤ ਬੰਦਿਆਂ ਦੇ ਨਾਲ ਉਹਨੇ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ ਗਿਆਨੀ ਜੀ ਸਾਨੂੰ ਕਈ ਸਾਲ ਪਹਿਲੇ ਤੁਹਾਡੀ ਉਹ ਕਹਾ ਜੋ 15 ਦਿਨ ਤੁਸੀਂ ਕੀਤੀ ਸੀ ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ ਜੋ ਹੋਆ ਉਹ ਵੱਸੋ ਜਾਣੇ ਪਰਬ ਆਪਣੇ ਕਾ ਹੁਕਮ ਪਛਾਣੇ ਤੁਸੀਂ ਇਹ ਆਖਿਆ ਸੀ। ਪਰ ਸਾਨੂੰ ਚੰਗਾ ਲੱਗਿਆ ਸੀ ਹੁਕਮ ਦੀ। ਵਾਕਈ ਜਿਹੜੀ ਤਸਵੀਰ ਹੈ ਉਹ ਸਾਨੂੰ ਸਮਝ ਚਾਈ। ਪਰ ਹੁਣ 84 ਦੇ ਵਿੱਚ ਔਰ 83 84 ਦੋ ਸਾਲਾਂ ਦੇ ਵਿੱਚ ਤੁਸੀਂ ਸਾਰੇ ਦੇਸ਼ ਵਿੱਚ ਵਰਮਣ ਕਰਕੇ ਆਖਿਆ ਜੋ ਹੋਇਆ ਕੌਮ ਨਾਲ ਨਹੀਂ ਹੋਣਾ ਚਾਹੀਦਾ ਸੀ। ਜੋ ਹੋਇਆ ਇਹ ਗਲਤ ਹੋਇਆ। ਔਰ ਇਸ ਕਨੈਨਲ ਨੂੰ ਸਜ਼ਾ ਵੀ ਮਿਲੀ ਥੋੜੇ ਦੇ ਕੇਸ ਵੀ ਬਣੇ ਕਹਿੰਦੇ ਇਹ ਦੌਰੰਗੀ ਸਾਡੀ ਸਮਝ ਚ ਨਹੀਂ ਆਈ ਤੁਹਾਡੀ ਉਹਦੋਂ ਕਹਿੰਦੇ ਸੀ ਤੁਸੀਂ ਜੋ ਹੋਆ ਉਹ ਵੱਸੋ ਜਾਣੇ ਜੋ ਹੋ ਗਿਆ ਹੋਣਾ ਹੀ ਸੀ ਫਿਰ ਸਾਰ ਬਲ ਦੇਸ਼ ਦਾ ਭਰਮਣ ਕਰ ਕਰਕੇ ਆਖਦੇ ਰਹੇ ਜੋ ਹੋਇਆ ਹੈ ਗਲਤ ਹੋਇਆ ਹੈ ਇਹ ਸਹੀ ਨਹੀਂ ਹੋਇਆ ਮੈਨੂੰ ਕਹਿੰਨੇ ਲੱਗੋ 15 ਦਿਨ ਦੀ ਤੁਹਾਡੀ ਕਥਾ ਠੀਕ ਸੀ ਇਹ ਠੀਕ ਹੈ ਫਿਰ ਇਹ ਫੈਸਲਾ ਕਰਕੇ ਸਾਨੂੰ ਦੱਸ ਦੋ ਸੀ ਉਹ ਮੰਨ ਲਈ ਯਕੀਨ ਜਾਣੋ ਮੈਂ ਆਪਣੀ ਜ਼ਿੰਦਗੀ ਚ ਪਹਿਲੀ ਦਫਾ ਮਹਿਸੂਸ ਕੀਤਾ ਕਿ ਛੋਟੀ ਦੇ ਸਿਆਣੇ ਮਨੁੱਖਾਂ ਚ ਮੈਂ ਘਿਰ ਗਿਆ ਤੇ ਮੇਰੇ ਕੋਲ ਕੋਈ ਜਵਾਬ ਨਹੀਂ ਵਾਕਈ ਮੈਂ ਆਖਿਆ ਸੀ ਜੋ ਹੋਇਆ ਗਲਤ ਹੋਇਆ ਸਹੀ ਨਹੀਂ ਹੋਇਆ ਔਰ 15 ਦਿਨ ਮੈਂ ਇਹ ਵੀ ਕਥਾ ਕੀਤੀ ਸੀ ਉਸ ਤੋਂ ਅੱਗੇ ਫਿਰ ਪ੍ਰਕਰਣ ਬਦਲ ਗਏ ਸਨ कि जो होआ हो वो हो सो जाने प्रभु अपने का हुकुम पहचाने जो हो गए ते होने ही सी हुकम है तो जो हुकम नु समझ लेंडा परमात्मा नु समझ लेंडा कहो ना नहीं जिन हुकम पछाता प्रभु साहिब का तिन भेद जान उस ने परमात्मा दा भेद जान लिया ओदे राज नु समझ गया जिसने हुकम नु समझ लेया ते हुकम नु मन लेया ਉਨ੍ਹਾਂ ਦੇ ਹੱਥ ਵਿੱਚ ਕਾਗਜ਼ ਵੀ ਸਨ ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸਨ ਤੇ ਮੈਨੂੰ ਇਹ ਵੀ ਪਤਾ ਸੀ ਕੱਲ ਨੂੰ ਇਹਨਾਂ ਨੇ ਛਾਪ ਵੀ ਦੇਣੇ ਨੇ। ਤੋਂ ਮੈਨੂੰ ਘਬਰਾਹਟ ਵੀ ਹੋਈ। ਮੈਨੂੰ ਕਹਿਣ ਲੱਗੇ ਅਸੀਂ ਕੋਈ ਲੰਬੀ ਚੋੜੀ ਤੁਹਾਡੇ ਨਾਲ ਗੱਲ ਨਹੀਂ ਕਰਨੀ ਐ ਨਹੀਂ। ਉਹ ਜੋ 15 ਦਿਨ ਤੁਸੀਂ ਕਹਾ ਕੀਤੀ ਸੀ ਉਹ ਠੀਕ ਹੈ। ਜਾਂ ਹੁਣ ਤੁਸੀਂ ਜਿਹੜਾ ਬੋਲੇ ਹੋ ਇਹ ਠੀਕ ਹੈ ਬਸ ਐਨ ਐਸ ਅਸੀਂ ਜਾਣਨਾ ਚਾਹੁੰਦੇ ਹਾਂ ਹੋਰ ਕੁਝ ਨਹੀਂ। ਕਿਉਂਕਿ ਦੋਵੇਂ ਮੁਖਾਲਫ ਨੇ ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ ਜੋ ਹੋ ਗਿਆ ਹੈ ਤੇ ਹੋਣਾ ਹੀ ਸੀ ਹੁਕਮ ਹੈ ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਹੈ ਇਹ ਗਲਤ ਹੋਇਆ ਹੈ ਇਹ ਸਹੀ ਨਹੀਂ ਹੋਇਆ ਕਹਿੰਦੇ ਤੁਸੀਂ ਉਹੀ ਉਹ ਜ਼ਬਾਨ ਤੁਹਾਡੀ ਉਹੀ ਹੈ ਪਰ ਬੋਲ ਇੱਕ ਨਹੀਂ ਤੁਸੀਂ ਦੱਸੋ ਉਹ ਠੀਕ ਸੀ ਯਾ ਇਹ ਆਕਰ ਦੋਆਂ ਚ ਕੋਈ ਇੱਕ ਠੀਕ ਹੋ ਸਕਦਾ ਹੈ ਕਿਉਂਕਿ ਦੋਵੇਂ ਮੁਖਾਲਫ ਗੱਲਾਂ ਨੇ ਦੋਨਾਂ ਦਾ ਆਪਸ ਦੇ ਸੰਗਮ ਨਹੀਂ ਹੈ ਸ਼ਾਇਦ ਉਸੇ ਦਿਨ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੂੰ ਤਾਂ ਮੈਂ ਉਪਰੇ ਢੰਗ ਨਾਲ ਹੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ ਉਸ ਦਿਨ ਦਿਲ ਚੋਂ ਨਿਕਲੀ ਮੈਂ ਕਿ ਹੈ ਗੁਰੂ ਹਰਿਕ੍ਰਿਸ਼ਨ ਜੀ ਤੇਰੀ ਚੌਖਟ ਤੇ ਮੈਂ ਖੜਿਆ ਕਿ ਤੂੰ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲੈ ਸਨ ਐ ਬੜੇ ਚੋਟੀ ਦੇ ਵਿਦਵਾਨ ਨੇ ਤੇ ਮੈਂ ਫਸ ਗਿਆ ਆਪਣੇ ਕੋਲ ਜਵਾਬ ਨਹੀਂ ਬਣਦਾ ਤੇ ਜੇ ਜਵਾਬ ਨਾ ਬਣਿਆ ਤੋ ਪਾਦਸ਼ਾਹ ਮੈਂ ਤੇਰੇ ਦਰ ਦਾ ਝਾੜੂ ਬਰਦਾਰ ਤੇਰੀ ਗੱਲ ਸੁਣਨ ਦਾ ਅੱਜ ਮੇਰੀ ਲੱਜਾਂ ਰੱਖਣੀ ਹੈ ਇਹਨਾਂ ਕੋਲ ਮੈਂ ਅੱਜ ਸੁਰਖਰੂ ਹੋਣਾ ਚਾਹੁੰਦਾ ਹਾਂ ਅੱਜ ਬੇਇੱਜ਼ਤ ਨਹੀਂ ਹੋਣਾ ਚਾਹੁੰਦਾ ਅਰਦਾਸ ਕਿਤਨੀ ਗਹਿਰੀ ਜਾ ਸਕਦੀ ਹੈ ਇਹ ਮੈਨੂੰ ਉਸ ਦਿਨ ਪਤਾ ਚੱਲਿਆ ਹੁਣ ਨਹੀਂ ਜ਼ਿੰਦਗੀ ਭਾਵੇਂ ਮੇਰੀ ਸਾਰੀ ਲੰਘ ਗਈ ਸੀ ਕੋਈ ਜਪ ਤਬ ਇਤਨਾ ਗਹਿਰਾ ਨਹੀਂ ਜਾਂਦਾ ਕੋਈ ਸਾਧਨਾ ਇਤਨੀ ਗਹਿਰੀ ਨਹੀਂ ਜਾਂਦੀ ਜਿਤਨੀ ਗਹਿਰੀ ਅਰਦਾਸ ਚਲੀ ਜਾਂਦੀ ਸ਼ਾਇਦ ਇਸੇ ਵਾਸਤੇ ਹੀ ਗੁਰੂ ਦਾ ਹੁਕਮ ਹੈ ਅਰਦਾਸ ਤੋਂ ਲਾਜ਼ਮੀ ਕਰਨੇ ਅਰਦਾਸ ਦੇ ਸ਼ਾਮਲ ਹੋਣਾ ਹੈ ਅੰਦਰੋਂ ਅਰਦਾਸ ਨਿਕਲੀ ਮੈਂ ਕਿ ਮਹਾਰਾਜ ਉਹ ਛੜੀ ਜ਼ਰਾ ਇਧਰ ਵੀ ਫੇਰ ਦੇ ਆਪਣੇ ਕੋਲ ਜਵਾਬ ਨਹੀਂ ਹੈ ਤੇ ਜੇ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ तेरे दरदा झाड़ू बरदार से साबित हो गया झूठ बोलना गलत बयान करता यकीन जानो मैं पहली दफा देखिया अरदास कबूल हो इकबाल ने किसी वक्त किया सी दिल से जो बात निकलती है असर रखती है पर नहीं ताकते परवाज मगर रखती है मैं उन्होंने गरज के आखे मैं दो जो आखे ठीक आखे उदो भी ठीक आख्या हूं भी ठीक आ ਸਤਿ ਸ਼੍ਰੀ ਅਕਾਲ ਮੈਂ ਕਹਿੰਦਾ ਉਹਦੋਂ ਵੀ ਸਹੀ ਆਖਿਆ ਸੀ ਹੁਣ ਵੀ ਸਹੀ ਆਖਿਆ ਕਿੰਨੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਉਦੋਂ ਤੁਸੀਂ ਆਖਿਆ ਸੀ ਜੋ ਹੋ ਗਿਆ ਇਹ ਹੁਕਮ ਹੈ ਪਰਮਾਤਮਾ ਦਾ ਇਹਨੂੰ ਮੰਨ ਲੈ ਤੇ ਹੁਣ ਤੁਸੀਂ ਇਹ ਆਖਿਆ ਜੋ ਹੋ ਗਿਆ ਇਹ ਨਹੀਂ ਹੋਣਾ ਚਾਹੀਦਾ ਸੀ ਮੈਂ ਕਹਿੰਦਾ ਇਸ ਤਰ੍ਹਾਂ ਹੈ ਜੋ ਹੋਇਆ ਕੌਮ ਨਾਲ ਮੈਂ ਮੰਨਦਾ ਹੋਣਾ ਹੀ ਸੀ ਐਸਾ ਹੋਣਾ ਹੀ ਸੀ ਪਰ ਕੌਮ ਦੇ ਅੰਦਰ ਰੋਸ ਪੈਦਾ ਹੋ ਗਿਆ ਹੋਣਾ ਹੀ ਸੀ ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅਗ ਰੱਖ ਦਿੱਤੀ ਮੈਂ ਸਮਝਦਾ ਹੋਣਾ ਹੀ ਸੀ ਪਰ ਮੇਰੇ ਮੂੰਹੋਂ ਚੀਖ ਨਿਕਲ ਗਈ ਨਿਕਲਨੀ ਸੀ ਮੈਂ ਫਿਰ 드라마 ਜੋ ਮੈਂ ਉਦਾਹਰਣ ਦਿੰਦਾ ਤੇ ਮੇਰੇ ਰਸਤੇ 'ਚ ਕਿਸੇ ਨੇ ਅਗ ਵਿਛਾ ਦਿੱਤੀ ਮੈਂ ਮੰਨਦਾ ਐਸਾ ਹੋਣਾ ਹੀ ਸੀ ਮੈਨੂੰ ਚੱਲਨੀ ਸੀ ਪਰ ਅਗ ਤੇ ਚਲਦਿਆਂ ਮੂੰਹ ਚੀਖ ਨਿਕਲ ਗਈ ਨਿਕਲਨੀ ਸੀ ਹੋਣਾ ਹੀ ਸੀ ਜੋ ਹੋ ਗਿਆ ਇਹ ਹੋਣਾ ਹੀ ਸੀ ਮੈਂ ਮੰਨਦਾ ਪਰ ਰੋਸ ਪੈਦਾ ਹੋ ਗਿਆ ਇਹ ਨਿਕਲਣਾ ਹੀ ਸੀ ਰੋਸ ਹੋਣਾ ਹੀ ਸੀ ਇਹਨੂੰ ਵੀ ਹੁਕਮ ਮੰਨ ਲੋ ਮੈਂ ਉਹਦੋਂ ਵੀ ਜੋ ਆਖਿਆ ਸੀ ਉਹਨੂੰ ਵੀ ਹੁਕਮ ਮੰਨ ਲੋ ਜੋ ਹੁਣ ਮੈਂ ਆਖੇ ਇਹਨੂੰ ਵੀ ਹੁਕਮ ਮੰਨ ਲੋ ਪੈਰਾਂ ਧੱਲੇ ਮੇਰੇ ਅੱਗ ਕਿਸੇ ਨੇ ਰੱਖਣੀ ਸੀ ਮੈਂ ਫਿਰ ਦੁਹਰਾ ਦਿਆਂ ਮੈਂ ਸਮਝਦਾ ਇਹ ਗੜਖਣੀ ਸੀ ਕਿਸੇ ਨੇ ਯਾਗ ਪਹਿਣੀ ਸੀ ਐਸਾ ਹੋਣਾ ਹੀ ਸੀ ਪਰ ਮੋਹ ਚੇਖ ਨਿਕਲ ਗਈ ਹੈ ਨਿਕਲ ਨਹੀਂ ਸੀ ਰੋਸ ਨਿਕਲ ਗਿਆ ਨਿਕਲ ਨਹੀਂ ਸੀ ਹੱਸਦੇ ਮੈਨੂੰ ਕਹਿਣ ਲੱਗਾ ਸੀ ਤੇ سنگਲ ਲੈ ਕੇ ਆਏ ਸੀ ਤੁਹਾਨੂੰ ਪਸਾਣ ਲਈ ਤੁਸੀਂ ਤੇ ਤੋੜ ਦਿੱਤੇ ਮੈਂ ਕਿ ਮੈਂ ਦੋਵੇਂ ਵਕਤ ਠੀਕ ਆ ਕਿਵੇਂ ਰੋਸ ਨਿਕਲ ਗਿਆ ਨਿਕਲ ਜਾਂਦਾ ਹੈ ਚੰਦਨ ਨੂੰ ਵੀ ਜ਼ਿਆਦਾ ਰਗੜੋ ਉਹ ਵੀ ਗਰਮ ਹੋ ਜਾਂਦਾ ਹੈ ਤਲਸਰ ਹੈ ਜੇ ਕਿਸੇ ਦਾ ਜ਼ਬਰ ਹੋਣਾ ਸੀ ਹੋਣਾ ਹੀ ਸੀ ਐਸਾ ਹੋਣਾ ਸੀ ਸ਼ਾਇਦ ਕੌਮ ਦੇ ਕਰਮ ਪਰ ਰੋਸ ਪੈਦਾ ਹੋ ਗਿਆ ਹੈ ਔਰ ਮੂੰਹ ਐਸੇ ਬੋਲ ਨਿਕਲ ਗਏ ਨਿਕਲਨੇ ਸਨ ਇਹ ਵੀ ਇੱਕ ਹੁਕਮ ਉਹ ਹਸਦੇ ਹੋਏ ਚਲੇ ਗਏ ਮੈਂ ਪੌੜੀਆਂ ਤੇ ਫਿਰ ਮੱਥਾ ਟੇਕਿਆ ਮੈਂ ਕਿਹਾ ਬਾਬਾ ਤੂੰ ਮੇਰੀ ਲੱਜਾ ਰੱਖ ਦਿੱਤੀ ਗਲ ਬਣ ਗਈ जो हुआ वो वत्सो जाने रब अपने का हुकम पहचाने तत ही तवी ते बैठना सी धन गुरु अर्जुन देव जी महाराज ने कहन हुकम पर छमे रूप ने तलवार खिंच लई हुकम ऐसा भी होना सी छमे गुरु नानक जी अंदर रोस पैदा हो गया होना ही सी यही एक हुकम ਉਸ ਵਕਤ ਦੇ ਜਹਾਂਗੀਰ ਨੂੰ ਵੀ ਕਬੂਲ ਨਾ ਆਇਆ ਉਹਨੇ 6ਵੇਂ ਪਾਦਸ਼ਾਹ ਨੂੰ ਪਕੜ ਕੇ ਗੋਲਿਆਰ ਦੇ ਕਿਲੇ ਦੇਚ ਕੈਦ ਕਰ ਦਿੱਤਾ ਇਹ ਨਹੀਂ ਕਬੂਲ ਹੁੰਦਾ ਸਦਾਦਾਰੀ ਨਾ